ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਅਸੀਂ Gill family nal ਮਿਲਾਵਾਂਗੇ ਜੀ। ਤੇ ਬਹੁਤ ਜ਼ਿਆਦਾ ਨਾਈਸ ਫੈਮਿਲੀ ਹੈ ਤੇ ਬਹੁਤ ਜ਼ਿਆਦਾ ਮਿਹਨਤੀ ਹੈ। ਮਿਹਨਤ ਨਾਲ ਉਹਨਾਂ ਨੇ ਬਹੁਤ ਜ਼ਿਆਦਾ ਕੁਝ ਬਣਾਇਆ ਹੈ ਇੱਧਰ। ਤੇ ਇੱਧਰ ਬੰਦਾ ਉਹੀ ਕਾਮਯਾਬ ਹੈ ਜੀ ਜਿਹੜਾ ਮਿਹਨਤ ਕਰਦਾ ਹੈ। ਇੱਧਰ ਆਪਾਂ ਤੁਹਾਨੂੰ ਦਿਖਾਉਂਦੇ ਆ। ਜਿਵੇਂ ਇੱਧਰ ਵੀਰ ਜੀ ਇਹ ਘਾਹ ਨੂੰ ਪਾਣੀ ਦੇ ਲਾ ਰਹੇ ਨੇ। ਫਿਰ ਆਪਾਂ ਤੁਹਾਡੇ ਨਾਲ ਸਪੈਸ਼ਲੀ ਇੰਟਰੋਡਕਸ਼ਨ ਕਰਾਉਂਦੇ ਆ ਇਹਨਾਂ ਦੀ। ਜਿਵੇਂ ਦੁਪਹਿਰ ਤੋਂ ਬਾਅਦ ਦਾ ਟਾਈਮ ਜਿਹਾ ਹੈ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਤੇ ਇਹ ਜਿਹੜਾ ਗਰਾਸ ਹੈ ਜੀ, ਇਹ ਤਾਂ ਹੀ ਗ੍ਰੀਨ ਹੁੰਦਾ ਹੈ, ਰਹਿੰਦਾ ਹੈ, ਜੇ ਇਹਨੂੰ ਪਾਣੀ ਪੂਣੀ ਦਿੱਤਾ ਜਾਵੇ, ਨਹੀਂ ਤਾਂ ਇਹ ਸੁੱਕਾ ਸੁੱਕਾ ਜਾਂ ਪੀਲਾ ਪੀਲਾ ਜਿਹਾ ਹੋ ਜਾਂਦਾ ਹੈ। ਤੇ ਪਿੱਛੇ ਵੀ ਬਹੁਤ ਵਿਹੜਾ ਹੈਗਾ ਜਿੱਥੇ ਸਾਰੇ ਤਰ੍ਹਾਂ ਦੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ, ਫਰੂਟ ਲਾਏ ਹੋਏ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇਹ ਦੇਖੋ ਇੱਧਰਲੀ ਸਾਈਡ, ਇਹ ਜਿਵੇਂ ਫੁੱਲ ਆ ਗਏ, ਇਹ ਵੀ ਫੁੱਲ ਜੀ। ਹਰੇਕ ਚੀਜ਼ ਜਿੰਨੀ ਸੋਹਣੀ ਲੱਗਦੀ ਹੈ, ਉਨੀ ਮਿਹਨਤ ਵੀ ਮੰਗਦੀ ਹੈ, ਪਾਣੀ ਪੂਣੀ ਸਾਰਾ ਦੇਣਾ ਪੈਂਦਾ ਹੈ। ਉਹ ਉਸ ਤੋਂ ਇਹ ਜਿਹੜੀ ਥੋੜਾ ਜਿਹਾ ਯੈਲੋ ਜਿਹੇ ਟਾਈਪ ਆ ਗਏ, ਉਸ ਤੋਂ ਅੱਗੇ ਰੈੱਡ ਜਿਹੇ ਉਹਦੇ ਚ ਨੇ, ਸ਼ੇਡ ਚ ਨੇ। ਬਹੁਤ ਸੋਹਣਾ ਖੁੱਲਾ ਡੁੱਲਾ ਘਰ ਹੈ ਜੀ, ਬਹੁਤ ਖੁੱਲੇ ਡੁੱਲੇ ਵਿਹੜੇ ਨੇ। ਅੱਗੇ ਵੀ ਪਾਰਕਿੰਗ ਹੈਗੀ ਹੈ, ਲਾਨ ਹੈਗਾ, ਪਿੱਛੇ ਵੀ ਵਿਹੜਾ ਹੈਗਾ, ਉਹਦੇ ਵਿੱਚ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਬਜ਼ੀਆਂ, ਫਰੂਟ ਸਾਰਾ ਕੁਝ ਲੱਗਿਆ ਹੋਇਆ। ਉੱਥੇ ਲੈ ਕੇ ਚੱਲਦੇ ਆ ਹੁਣ ਆਪਾਂ ਤੁਹਾਨੂੰ। ਬੜਾ ਸ਼ਾਂਤਮਈ ਮਾਹੌਲ ਹੈ। ਉਹਦੇ ਕੋਲ ਆਲਣੇ ਵੀ ਟੰਗੇ ਹੋਏ ਨੇ।
ਹਾਂਜੀ।
ਮੈਂ ਕਿਹਾ ਆਲਣੇ ਵੀ ਟੰਗੇ ਹੋਏ ਨੇ, ਵੀ ਜੇ ਕਿਸੇ ਪੰਛੀ ਨੇ ਬੈਠਣਾ। ਜੀ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਆਪਾਂ ਤੁਹਾਨੂੰ ਮਿਲਾਉਂਦੇ ਆ Gill family nal ਅੱਜ। ਇਹ ਆਪਾਂ ਡੋਰ ਕਰਤਾ ਬੰਦ। ਘਰ ਦਾ ਟੂਰ ਤਾਂ ਤੁਹਾਨੂੰ ਕਰਵਾ ਹੀ ਦਿੱਤਾ ਜੀ। ਇਹ ਹੈ ਜੀ ਆਪਣੀ Gill family.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਇਹਨਾਂ ਵੱਲੋਂ ਸਾਰੀ ਆਪਣੀ YouTube family ਨੂੰ ਸਤਿ ਸ੍ਰੀ ਅਕਾਲ। ਠੀਕ ਹੈ ਜੀ। ਜਿਵੇਂ ਤੁਹਾਨੂੰ ਹੋਮ ਟੂਰ ਕਰਾਇਆ ਜੀ, ਜਿੱਥੇ ਆਪਾਂ ਰੁਕੇ ਹੋਏ ਆ, ਇਹ ਫੈਮਿਲੀ ਹੈ ਜਿਨ੍ਹਾਂ ਦੀ ਇਹ ਮਿਹਨਤ ਹੈ, ਸਟਰਗਲ ਹੈ, ਜਿਨ੍ਹਾਂ ਨੇ ਬਹੁਤ ਕੁਝ ਬਣਾਇਆ ਹੈ। ਬਾਕੀ ਇਹ ਤੁਹਾਡੇ ਨਾਲ ਆਪਦੇ ਬਾਰੇ ਜੇ ਕੁਝ ਸਾਂਝਾ ਕਰਨਾ ਹੈ, ਉਹ ਖੁਦ ਕਰਨਗੇ। ਬਾਕੀ ਆਪਾਂ ਨੇ ਸਾਰਾ ਕੁਝ ਤੁਹਾਨੂੰ ਦਿਖਾਤਾ, ਦੋ ਵੀਡੀਓ ਦੇ ਵਿੱਚ ਟੋਟਲੀ ਸਾਰਾ ਕੁਝ ਦਿਖਾਤਾ। ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਨੂੰ ਆਇਆਂ ਨੂੰ 12 ਸਾਲ ਹੋ ਗਏ ਆ ਤੀਸਰੇ ਮਹੀਨੇ ਦੀ ਅਪ੍ਰੈਲ 13 ਤਰੀਕ ਨੂੰ 13ਵਾਂ ਸਾਲ ਲੱਗ ਗਿਆ। 2012 ਸਨ 'ਚ ਅਸੀਂ ਆਏ ਸੀ 13 ਤਰੀਕ ਨੂੰ, ਤੀਸਰੇ ਮਹੀਨੇ। ਤੇ 12 ਸਾਲਾਂ ਵਿੱਚ ਹਜੇ ਮੈਂ ਤਾਂ ਇੱਕ ਵਾਰੀ ਵੀ ਨਹੀਂ ਇੰਡੀਆ ਗਈ ਹੈਗੀ, ਮੇਰੇ ਹਸਬੈਂਡ ਦੋ ਵਾਰੀ ਜਾ ਆਏ ਆ। ਪਰ ਚਲੋ, ਇੱਥੇ ਥੋੜ੍ਹੀ ਸਖਤ ਮਿਹਨਤ ਕੀਤੀ ਆ, ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਪਰਮਾਤਮਾ ਨੇ ਬਹੁਤ ਕੁਛ ਸਾਨੂੰ ਦਿੱਤਾ ਹੈ।
ਹਾਂਜੀ ਭੈਣ, ਹੈ ਨਾ, ਤੁਹਾਡੀ ਮਿਹਨਤ ਨੂੰ ਫਲ ਲੱਗੇ ਹੈ ਜੀ, ਰੰਗ ਭਾਗ ਲਾਏ ਨੇ।
ਇਹ ਕੁਛ ਅਸੀਂ ਕਹਿਣਾ ਚਾਹੁੰਦੇ ਸੀ ਜੀ।
ਬਹੁਤ ਮਾਲਕ ਨੇ ਫਲ ਲਾਇਆ।
ਇਹ ਜੀ ਇੱਕ ਇੱਕ ਕੋਠੀ ਦਾ ਤੁਹਾਨੂੰ ਟੂਰ ਕਰਾਇਆ, ਇਹਨਾਂ ਨੇ ਤਿੰਨ ਕੋਠੀਆਂ ਬਣਾਈਆਂ ਨੇ ਇੱਧਰ।
ਹਾਂਜੀ,
ਮਤਲਬ ਕਿ ਇੱਕ ਬਣਾਉਣੀ ਵੀ ਬਹੁਤ ਔਖੀ ਹੋ ਜਾਂਦੀ ਹੈ, ਤਿੰਨ ਬਣਾਈਆਂ ਨੇ। ਬਾਕੀ ਦੋ ਦਾ ਵੀ ਆਪਾਂ ਟੂਰ ਕਰਾਵਾਂਗੇ ਐਵੇਂ ਹੀ। ਤੇ ਇਹ ਫੈਮਿਲੀ ਬਹੁਤ ਜ਼ਿਆਦਾ ਨਾਈਸ ਹੈ, ਬਹੁਤ ਜ਼ਿਆਦਾ, ਜਿੰਨੀ ਕਹਿ ਦੋ, ਜਿਵੇਂ ਆਪਾਂ ਉੱਧਰ ਕਹਿੰਦੇ ਹੁੰਦੇ ਆ ਆਪਣੇ।
ਪਿੰਡ ਸਾਡਾ ਗਿੱਲ ਆ, ਪਿੰਡ ਗਿੱਲ ਆ, ਗੋਤ ਸਾਡਾ ਗਿੱਲ ਆ, ਪਿੰਡ ਦੇ ਸਾਡਾ ਗਿੱਲ ਆ, ਤਾਂ ਪਿੰਡ ਗਿੱਲ ਆ, ਜੱਦੀ ਸਾਡਾ ਅਸੀਂ ਰਹਿੰਦੇ ਲਾਗੇ ਫਾਜ਼ਿਲਪੁਰ ਆ।
ਹਾਂਜੀ, ਇਹ ਹਾਂਜੀ, ਠੀਕ ਹੈ ਜੀ,
ਸਾਡਾ ਜ਼ਿਲ੍ਹਾ ਜਲੰਧਰ ਆ ਜੀ, ਤਹਿਸੀਲ ਨਕੋਦਰ ਆ, ਪਿੰਡ ਫਾਜ਼ਿਲਪੁਰ ਆ, ਡਾਕਖਾਨਾ ਨੂਰਪੁਰ ਚੱਠਾ।
ਤੇ ਨਾ ਵੀ
ਠੀਕ ਹੈ ਜੀ।
Thank you ਜੀ, ਇੰਨਾ ਕੁਛ ਕਹਿਣਾ।
ਪਿੱਛਾ ਸਾਡਾ ਗਿੱਲ ਆ।
ਦੇਖੋ ਜੀ, ਕਿੰਨਾ ਫਿਰ ਵੀ ਜਿਵੇਂ ਦੱਸ ਰਹੇ ਨੇ, ਇੰਨਾ ਟਾਈਮ ਹੋ ਗਿਆ ਇਹਨਾਂ ਨੂੰ ਇੱਧਰ ਆਇਆਂ ਨੂੰ, ਇਹਨਾਂ ਦੀ ਉਹੀ ਸਾਦਗੀ ਹੈ, ਉਹੀ ਜਿਹੜੀ ਇਹਨਾਂ ਦਾ ਜਿਹੜਾ ਆਪਾਂ ਕਹਿੰਦੇ ਆ ਵਧੀਆ ਮਿੱਠਾ ਸੁਭਾਅ ਏ। ਇੱਧਰ ਆ ਕੇ ਆਪਾਂ ਸੁਣਦੇ ਹੁੰਦੇ ਆ ਵੀ ਲੋਕ ਬਦਲ ਜਾਂਦੇ ਨੇ, ਚੇਂਜ ਹੋ ਜਾਂਦੇ ਨੇ, ਆਏ ਹਾਵ ਭਾਵ ਬਦਲ ਜਾਂਦੇ ਨੇ। ਇਹਨਾਂ ਨੇ ਮਿਹਨਤ ਕਰਕੇ ਤਾਂ ਬਹੁਤ ਕੁਝ ਬਦਲਿਆ, ਜਾਣੀ ਬਦਲਿਆ ਮਤਲਬ ਕਿ ਪ੍ਰਾਪਤ ਕੀਤਾ, ਪਰ ਵੈਸੇ ਇਹ ਜਿਵੇਂ ਹੈਗੇ ਸੀਗੇ ਇਹ ਉਵੇਂ ਹੀ ਨੇ ਜੀ, ਜਿਵੇਂ ਤੁਸੀਂ ਦੇਖ ਰਹੇ ਹੋ। ਕੋਈ ਇਹਨਾਂ ਦੇ ਵਿੱਚ ਉਹ ਨਹੀਂ ਹੈਗੀ, ਜਿਵੇਂ ਆਪਾਂ ਕਹਿੰਦੇ ਫਲਾਣਾ ਹਵਾ 'ਚ ਆ ਗਿਆ, ਹਵਾ ਮਾਰਦਾ, ਕੋਈ ਇਹੀ ਜਿਹੀ ਗੱਲ ਨਹੀਂ ਹੈਗੀ।
ਨਾ ਜੀ, ਸਾਨੂੰ ਮਾਲਕ ਨੇ ਬਹੁਤ ਦਿੱਤਾ ਜੀ, ਬਹੁਤ ਦਿੱਤਾ ਮਾਲਕ ਨੇ। ਸਾਡੀ ਤਾਂ ਔਕਾਤ ਹੀ ਨਹੀਂ ਇੰਨੀ ਸਾਨੂੰ ਮਾਲਕ ਨੇ ਇੰਨਾ ਦੇ ਦਿੱਤਾ ਸਾਨੂੰ।
ਹਾਂਜੀ, ਜਿਵੇਂ ਆਪਾਂ ਕਹਿੰਦੇ ਆ ਵੀ ਜਿਹੀ ਜੀ ਨੀਤ ਹੁੰਦੀ ਹੈ, ਉਹੀ ਜਿਹੀਆਂ ਮੁਰਾਦਾਂ ਹੁੰਦੀਆਂ ਨੇ, ਤੇ ਇਹ ਗੱਲ ਜੀ 100% ਸਹੀ ਹੈ।
ਚਲੋ
ਪਰਮਾਤਮਾ ਸਿੱਧੀ ਨੀਤ ਨੂੰ ਸਾਰੇ ਫਲ ਲੱਗਦੇ ਨੇ ਜੀ। ਬਾਕੀ ਜਿਹੜੀ ਮਿਹਨਤ ਹੈ ਜੀ, ਉਹ ਇੱਧਰ ਹਾਰਡ ਵਰਕ ਹੈਗਾ ਹੀ ਹੈਗਾ ਜੀ। ਜਿਹੜਾ ਕਰ ਗਿਆ, ਉਸ ਚੀਜ਼ ਵਿੱਚ ਦੀ ਲੰਘ ਗਿਆ, ਉਹ ਬਣਾ ਗਿਆ ਸਾਰਾ ਕੁਛ। ਨਹੀਂ ਤਾਂ ਫਿਰ ਜੇ ਆਪਾਂ ਜਾਣੀ ਜੇ ਇਹ ਹਾਂਜੀ ਹਾਂ, ਇੰਡੀਆ ਵਾਲਾ ਤਾਂ ਇੱਧਰ ਕੁਛ ਵੀ ਨਹੀਂ ਹੈ ਨਾ ਜੀ, ਇੱਧਰਲਾ ਤਾਂ ਇੰਡੀਆ ਜਾ ਕੇ ਵੱਧ ਜਾਂਦਾ ਬਹੁਤ, ਉੱਧਰ ਵਾਲਾ ਆ ਕੇ ਤਾਂ ਇੱਧਰ ਜਮਾਂ ਹੀ ਹੈ ਨਾ, ਇੱਧਰਲਾ ਇੱਧਰ ਹੀ ਚੱਲਦਾ।
ਮਿਹਨਤ ਲਾ ਦੇ ਜੀ ਸਭ ਕੁਛ। ਹਾਂ ਹਾਂਜੀ, ਇੱਥੇ ਤਾਂ ਜ਼ੀਰੋ ਹੋ ਜਾਂਦਾ। ਹਾਂਜੀ
ਹਾਂਜੀ, ਜਾਣੀ ਸਭ ਨੂੰ ਜ਼ੀਰੋ ਤੋਂ ਹੀ ਸ਼ੁਰੂ ਹੋਣਾ ਪੈਂਦਾ ਇੱਧਰ ਆ ਕੇ।
ਜ਼ੀਰੋ ਤੋਂ ਜ਼ਿੰਦਗੀ ਸ਼ੁਰੂ ਹੁੰਦੀ ਹੈ, ਚਾਹੇ ਉੱਥੇ ਜਿੰਨਾ ਮਰਜ਼ੀ ਕੋਈ ਪੜ੍ਹਿਆ ਆ, ਚਾਹੇ ਕੋਈ ਵਧੀਆ ਨੌਕਰੀ ਕਰਦਾ ਆ ਤੇ ਚਾਹੇ ਕੋਈ ਖੇਤੀ ਕਰਦਾ ਆਉਂਦਾ, ਉਹ ਇੱਥੇ ਆਣ ਕੇ ਤਾਂ ਜ਼ੀਰੋ ਤੋਂ ਹੀ ਜ਼ਿੰਦਗੀ ਸਟਾਰਟ ਕਰਦਾ ਆ, ਸਟਰਗਲ ਕਰਕੇ ਕੁਛ ਚੀਜ਼ਾਂ ਪ੍ਰਾਪਤ ਕਰਦਾ।
ਹਾਂਜੀ। ਹਾਂਜੀ। ਹਾਂਜੀ।
ਵਾਹਿਗੁਰੂ ਦੀ ਮਿਹਰ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ।
ਇੱਧਰ ਆਪਾਂ ਜੀ ਜਿਵੇਂ ਦੀਦੀ ਨੇ ਸਬਜ਼ੀ ਬਣਾਉਣ ਵਾਸਤੇ ਇਹ ਉਬਾਲੀਆਂ ਨੇ ਸੋਇਆਬੀਨ ਦੀਆਂ ਵੜੀਆਂ। ਇਹ ਜਿਵੇਂ ਘਰੇ ਘਿਓ ਤਿਆਰ ਕੀਤਾ ਹੈ ਜੀ, ਮੁੱਲ ਦਾ ਘਿਓ ਹੈ ਜਿਹੜਾ ਬਹੁਤ ਮਹਿੰਗਾ ਪੈ ਜਾਂਦਾ ਹੈ। ਇਹ ਦੇਖੋ ਜੀ, ਜਿਵੇਂ ਆਪਣੇ ਦੇਖੋ ਕਿਵੇਂ ਕਿੰਨਾ ਸੋਹਣਾ ਉਹ ਹੋ ਗਿਆ, ਨਿੱਤਰ ਗਿਆ ਘਿਓ। ਇਹਨੂੰ ਬੜੀ ਪੋਣੀ ਨਾਲ ਪੁਣਿਆ ਵੀ ਜਾਊਗਾ। ਇਹ 7-8 ਕਿਲੋ ਘਿਓ ਤਿਆਰ ਕਰ ਲਿਆ। ਕੋਈ ਜਣੀ ਇੱਧਰ ਇਹ ਨਹੀਂ ਹੈਗਾ ਵੀ ਬੰਦਾ ਕੰਮ ਹੀ ਕਰਦਾ, ਜੇ ਕੰਮ ਕਰਦਾ ਤਾਂ ਹੀ ਉਹ ਵਧੀਆ ਖਾਂਦਾ ਵੀ ਹੈ, ਹਰੇਕ ਚੀਜ਼ ਮਿਲ ਜਾਂਦੀ ਹੈ। ਇੱਧਰ ਜੀ ਇਹ ਗਾਜਰਾਂ ਦੀ ਸਬਜ਼ੀ ਬਣਾਈ ਹੈ ਦੀਦੀ ਨੇ, ਦੇਖੋ ਕਿੰਨੀ ਵਧੀਆ। ਇਸ ਤਰ੍ਹਾਂ ਜੀ ਹੁਣ ਜਿਵੇਂ ਇਹ ਬਾਕੀ ਹੈ ਨਾ, ਕਿਚਨ ਦੇ ਕੰਮ ਚੱਲਦੇ ਹੀ ਰਹਿੰਦੇ ਨੇ, ਕਦੇ ਦੁੱਧ ਨੂੰ ਉਬਾਲੀ ਦੇ ਲਈ, ਸਬਜ਼ੀ ਬਣਾ ਲਈ, ਫਿਰ ਰੋਟੀ ਲੱਗ ਗਏ, ਇਹ ਸਾਰਾ ਕੁਛ। ਬਾਹਰ ਦੇ ਵੀ ਕੰਮ ਚੱਲਦੇ ਨੇ, ਘਰ ਦੇ ਵੀ ਚੱਲਦੇ ਨੇ, ਜਾਣੀ ਲਾ ਲਓ ਵੀ ਚਾਰ ਹੱਥ ਲਾਉਣੇ ਪੈਂਦੇ ਨੇ ਦੋ ਦੀ ਜਗ੍ਹਾ।
ਆ ਤੁਹਾਡੀ। ਅੱਜ ਆਪਾਂ ਆਏ ਆ ਗੱਡੀ ਰਿਪੇਅਰ ਕਰਾਉਣ ਇਹ ਪੈਕਮੈਨ ਟਾਇਰਸ ਐਂਡ ਵੀਲਸ ਕੋਲ। ਇੱਥੇ ਆਪਾਂ ਬ੍ਰੇਕਸ, ਟਾਇਰਸ, ਟਿਊਨਸ, ਜੋ ਵੀ ਆਪਣਾ ਹੈਗਾ ਗੱਡੀ 'ਚ ਖਰਾਬੀ, ਉਹ ਠੀਕ ਕਰਾ ਸਕਦੇ ਹਾਂ। ਤੇ ਆਪਣੀ ਜਿਹੜੇ ਗੱਡੀ ਦਾ AC ਸੀਗਾ, ਉਹ ਵਰਕ ਨਹੀਂ ਕਰ ਰਿਹਾ ਸੀਗਾ, ਹੀਟ ਹੀ ਛੱਡੀ ਜਾਂਦਾ ਸੀ, ਤਾਂ ਆਪਾਂ ਉਹ ਅੱਜ ਠੀਕ ਕਰਾਉਣ ਆਏ ਹਾਂ। ਤੇ ਅਸੀਂ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੇ ਕਿਹਾ ਕਿ ਉਸ ਦਾ ਗੱਡੀ ਦੀ ਟਿਊਬ ਖਰਾਬ ਹੈ, ਇਸ ਲਈ ਅਸੀਂ ਇੱਧਰ ਆਪਣੀ ਗੱਡੀ ਖੜ੍ਹਾਤੀ। ਤੇ ਅਪਰੋਕਸੀਮੇਟਲੀ 2 ਆਵਰਸ ਲੱਗ ਰਹੇ ਨੇ ਤੇ ਹੁਣੀ ਟਾਈਮ 4 ਵੱਜ ਗਏ ਨੇ ਤੇ 15 ਕੁ ਮਿੰਟ ਕਹਿ ਰਹੇ ਨੇ ਹੋਰ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਹੁਣ ਆਪਣੀ ਗੱਡੀ ਹੋ ਗਈ ਰਿਪੇਅਰ ਤੇ ਆਪਣਾ ਹੁਣ ਏਸੀ ਬਹੁਤ ਹੀ ਜ਼ਿਆਦਾ ਠੰਡੀ ਹਵਾ ਮਾਰ ਰਿਹਾ, ਪਹਿਲਾਂ ਜਿਹੜਾ ਕਿ ਗਰਮ ਮਾਰਦਾ ਹੁੰਦਾ ਸੀ। ਹੁਣ ਆਪਾਂ ਜਾ ਰਹੇ ਹਾਂ ਮੈਕਡੋਨਲਡਸ, ਉੱਥੇ ਤੋਂ ਲਵਾਂਗੇ ਚਾਕਲੇਟ ਸ਼ੇਕ, ਫਿਰ ਇੱਕ ਇੰਡੀਅਨ ਸਟੋਰ ਜਿੱਧਰ ਤੋਂ ਆਪਾਂ ਨੇ ਪੈਟੀਜ਼ ਲੈਣੀ ਹੈ ਤੇ ਹੋਰ ਵੀ ਗਰੋਸਰੀ ਦਾ ਸਮਾਨ ਲੈਣਾ। ਹੁਣ ਆ ਗਏ ਆਪਾਂ ਸਟੋਰ, ਹੁਣ ਲਵਾਂਗੇ ਗਰੋਸਰੀ ਤੇ ਕੁਝ ਸਨੈਕਸ। ਹੁਣ ਆਪਾਂ ਨੇ ਸਮਾਨ ਲੈ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਵਾਲਮਾਰਟ। ਦੇਖੋ, ਪਾਰਕਿੰਗ ਹੈਗੀ ਆ ਸਾਡੇ ਲਈ। ਇੱਥੇ ਪਾਰਕਿੰਗ ਬਹੁਤ ਔਖੀ ਹੁੰਦੀ ਹੈ। ਹੈਗੀ।